ਪੰਜਾਬ ਦੇ ਵਿੱਚੋਂ ਵਿਰੋਧ ਕਰਨ ਵਾਲੀਆਂ ਵਿਰੋਧੀ ਸਾਰੀਆਂ ਰਾਜਸੀ ਧਿਰਾਂ ਗਾਇਬ ਨਜ਼ਰ ਆ ਰਹੀਆਂ ਨੇ। ਜਿਹੜਾ ਕੰਮ ਰਾਜਨੀਤਿਕ ਆਗੂਆਂ ਦਾ ਹੈ, ਰਾਜਨੀਤੀ ਕਰਨਾ ਤੇ ਰਾਜਨੀਤੀ ਦੇ ਜ਼ਰੀਏ ਵੱਡੇ ਵੱਡੇ ਮਸਲੇ ਸੁਲਝਾਉਣਾ, ਉਹ ਸਾਰੀਆਂ ਰਾਜਨੀਤਿਕ ਧਿਰਾਂ ਗਾਇਬ ਨਜ਼ਰ ਆ ਰਹੀਆਂ ਨੇ, ਕਿਉਂਕਿ ਉਹ ਸਿਰਫ ਤੇ ਸਿਰਫ ਫੋਟੋ ਕਲਚਰ ਦੇ ਵਿੱਚ ਰਹਿ ਗਈਆਂ ਨੇ। ਕੀ ਇਹ ਸਾਰੇ ਲੋਕ ਮਿਲ ਕੇ ਦਿੱਲੀ ਦੇ ਵਿੱਚ ਬੈਠੇ ਹੋਏ ਉਹਨਾਂ ਅੰਨ੍ਹੇ ਬੋਲੇ ਹੋ ਚੁੱਕੇ ਲੀਡਰਾਂ ਨੂੰ ਨਹੀਂ ਮਿਲ ਸਕਦੇ, ਜਿਹੜੇ ਗੱਲ ਕਰ ਸਕਣ, ਜਿਹੜੇ ਇਸ ਚੀਜ਼ ਦਾ ਹੱਲ ਕਰ ਸਕਣ? ਕੀ ਪੰਜਾਬ ਦੇ ਕੋਲ ਇੰਨਾ ਜਿਗਰਾ ਹੈ ਕਿ ਉਹ 10 ਸਾਲ ਉਡੀਕ ਕਰ ਸਕੇ ਕਿ ਜੇਕਰ ਉਸ ਨੂੰ ਆਰਡੀਐਫ ਫੰਡ ਨਹੀਂ ਮਿਲਦਾ ਤਾਂ ਇਹ ਪੰਜਾਬ ਸੁਖਾਵੇਂ ਮਾਹੌਲ ਦੇ ਵਿੱਚ ਚੱਲ ਸਕੇਗਾ? ਬਿਲਕੁਲ ਨਹੀਂ। ਅਜਿਹੇ ਮੁੱਦਿਆਂ ਨੂੰ ਪੋਲੀਟੀਕਲ ਤੌਰ ਦੇ ਉੱਪਰ ਮੈਦਾਨ ਦੇ ਵਿੱਚ, ਸੜਕ ਦੇ ਉੱਪਰ ਆ ਕੇ ਲੜਾਈ ਲੜ ਕੇ ਹੱਲ ਕਰਾਉਣਾ ਹੁੰਦਾ ਹੈ, ਪਰ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਇਹ ਖਾਸਾ ਛੱਡ ਚੁੱਕੀਆਂ ਨੇ, ਪੋਲੀਟੀਕਲ ਲੜਾਈ ਕਰਨੀ ਛੱਡ ਚੁੱਕੀਆਂ। ਤੁਸੀਂ ਸਿਰਫ ਸੋਸ਼ਲ ਮੀਡੀਆ ਦੀ ਲੜਾਈ 'ਚ ਪੈ ਜਾਓਗੇ, ਤੁਸੀਂ ਸਿਰਫ ਫੋਟੋ ਕਲਚਰ ਦੇ ਪਿੱਛੇ ਪੈ ਜਾਓਗੇ, ਤਾਂ ਤੁਸੀਂ ਆਪਣੇ ਆਪ ਨੂੰ ਹੀ ਨਹੀਂ, ਤੁਸੀਂ ਉਹਨਾਂ ਲੋਕਾਂ ਨੂੰ ਵੀ ਖਤਮ ਕਰ ਰਹੇ ਹੋ, ਉਹਨਾਂ ਲੋਕਾਂ ਦੇ ਵੀ ਵਿਸ਼ਵਾਸ ਦੀ ਹੱਤਿਆ ਕਰ ਰਹੇ ਹੋ ਜਿਨ੍ਹਾਂ ਨੇ ਤੁਹਾਨੂੰ ਇਹ ਸੋਚ ਕੇ ਚੁਣਿਆ ਸੀ ਕਿ ਤੁਸੀਂ ਉਹਨਾਂ ਦੇ ਹੱਕਾਂ ਦੇ ਲਈ ਬੋਲੋਗੇ, ਲੜਾਈ ਕਰੋਗੇ। ਪੰਜਾਬ ਦੇ ਸਾਹਮਣੇ ਬਹੁਤ ਸਾਰੀਆਂ ਮੁਸ਼ਕਲਾਂ ਦਰਪੇਸ਼ ਨੇ। ਪੰਜਾਬ ਦੇ ਵਿੱਚ ਥਾਂ-ਥਾਂ ਤੇ ਧਰਨੇ, ਮੋਰਚੇ, ਮੁਜ਼ਾਹਰੇ ਲੱਗੇ ਹੋਏ ਨੇ। ਹਰ ਕੋਈ ਤਰਾਹ ਤਰਾਹ ਕਰ ਰਿਹਾ ਹੈ। ਪੰਜਾਬ ਦੇ ਸਾਹਮਣੇ ਬਹੁਤ ਵੱਡੇ ਵਿੱਤੀ ਸੰਕਟ ਨੇ। ਪੰਜਾਬ ਧਾਰਮਿਕ ਤੌਰ ਦੇ ਉੱਪਰ ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਜੂਝ ਰਿਹਾ ਹੈ। ਪੰਜਾਬ ਦੀ ਬੋਲੀ ਤੇ ਹਮਲਾ ਹੋ ਰਿਹਾ ਹੈ, ਧਰਮ ਨੂੰ ਮੁੱਦਾ ਬਣਾਇਆ ਜਾ ਰਿਹਾ ਹੈ। ਪਰ ਜੇਕਰ ਅਸੀਂ ਪੰਜਾਬ ਦੀ ਸਰਕਾਰ ਨੂੰ, ਸੱਤਾਧਾਰੀ ਧਿਰ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰਦੇ ਹਾਂ, ਜਿਹੜਾ ਕਰਨਾ ਵੀ ਚਾਹੀਦਾ ਹੈ, ਕਿਉਂਕਿ ਜਿਹੜਾ ਸੱਤਾ ਦੇ ਵਿੱਚ ਹੁੰਦਾ ਹੈ ਉਸ ਨੂੰ ਲੋਕਾਂ ਨੇ ਆਪਣਾ ਮਤ ਦਿੱਤਾ ਹੁੰਦਾ ਹੈ, ਚੁਣਿਆ ਹੁੰਦਾ ਹੈ, ਤੇ ਉਸ ਦਾ ਕੰਮ ਹੁੰਦਾ ਹੈ ਇਹਨਾਂ ਸਾਰੀਆਂ ਦਰਪੇਸ਼ ਆ ਰਹੀਆਂ ਮੁਸ਼ਕਲਾਂ ਦਾ ਹੱਲ ਕਰਨਾ। ਉਹ ਨਹੀਂ ਕਰ ਰਹੇ, ਉਹ ਭੱਜੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦਾ ਮੁੱਖ ਮੰਤਰੀ ਪੰਜਾਬ ਚੋਂ ਗਾਇਬ ਨਜ਼ਰ ਆ ਰਿਹਾ ਹੈ। ਉਹ ਕਿਸੇ ਵੀ ਪੰਜਾਬ ਦੇ ਵੱਡੇ ਮੁੱਦੇ ਦੇ ਉੱਪਰ ਟਿੱਪਣੀ ਬਹੁਤ ਲੇਟ ਕਰਦਾ ਹੈ ਜਾਂ ਫਿਰ ਕਰਦਾ ਹੀ ਨਹੀਂ ਹੈ। ਹਰ ਮਸਲੇ ਨੂੰ ਪੁਲਿਸ ਦੇ ਡੰਡੇ ਦੇ ਨਾਲ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੇਕਰ ਕਿਸੇ ਦੇ ਨਾਲ ਮੀਟਿੰਗ ਵੀ ਕਰਨੀ ਹੁੰਦੀ ਤਾਂ ਪੁਲਿਸ ਪ੍ਰਸ਼ਾਸਨ ਦੇ ਕਿਸੇ ਵੱਡੇ ਵਿਅਕਤੀ ਨੂੰ ਭੇਜ ਦਿੱਤਾ ਜਾਂਦਾ ਹੈ, ਕਿਉਂਕਿ ਪੰਜਾਬ ਦੇ ਜਿਹੜੇ ਲੀਡਰ ਨੇ, ਜਿਨ੍ਹਾਂ ਨੂੰ ਲੋਕਾਂ ਨੇ ਆਪਣਾ ਮਤ ਦਿੱਤਾ ਹੈ, ਜਿਨ੍ਹਾਂ ਨੇ 2022 ਦੇ ਵਿੱਚ ਵੱਡੇ ਵੱਡੇ ਦਮਗਜੇ ਮਾਰ ਕੇ ਕੁਰਸੀਆਂ ਹਥਿਆਈਆਂ ਨੇ, ਉਹ ਚੁੱਪਚਾਪ ਸ਼ਾਂਤ ਕਿਸੇ ਦੇ ਡੰਡੇ ਦੇ ਡਰ ਤੋਂ ਜਾਂ ਫਿਰ ਕਿਉਂ ਚੁੱਪ ਬੈਠੇ ਹੋਏ ਨੇ, ਕੋਈ ਨਹੀਂ ਜਾਣਦਾ। ਪਰ ਗੱਲ ਇਸੇ ਦੇ ਨਾਲ ਅੱਜ ਵਿਰੋਧੀ ਧਿਰ ਦੀ ਕਰਨੀ ਹੈ। ਪੰਜਾਬ ਦੇ ਵਿੱਚੋਂ ਵਿਰੋਧ ਕਰਨ ਵਾਲੀਆਂ ਵਿਰੋਧੀ ਸਾਰੀਆਂ ਰਾਜਸੀ ਧਿਰਾਂ ਗਾਇਬ ਨਜ਼ਰ ਆ ਰਹੀਆਂ ਨੇ। ਰਾਜਸੀ ਧਿਰਾਂ ਦੀ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਜਿਸ ਵੀ ਗੱਲ ਨੂੰ ਲੈ ਕੇ ਮੋਰਚਾ ਲੱਗਦਾ ਹੈ, ਜਾਂ ਤਾਂ ਉਹ ਕਿਸਾਨਾਂ ਦੇ ਵੱਲੋਂ ਲਾਇਆ ਜਾਂਦਾ ਹੈ ਜਾਂ ਕਿਸੇ ਹੋਰ ਆਮ ਭਾਈਚਾਰਕ ਜਥੇਬੰਦੀ ਦੇ ਵੱਲੋਂ ਲਾਇਆ ਜਾਂਦਾ ਹੈ। ਜਿਹੜਾ ਕੰਮ ਰਾਜਨੀਤਿਕ ਆਗੂਆਂ ਦਾ ਹੈ, ਰਾਜਨੀਤੀ ਕਰਨਾ ਤੇ ਰਾਜਨੀਤੀ ਦੇ ਜ਼ਰੀਏ ਵੱਡੇ ਵੱਡੇ ਮਸਲੇ ਸੁਲਝਾਉਣਾ, ਉਹ ਸਾਰੀਆਂ ਰਾਜਨੀਤਿਕ ਧਿਰਾਂ ਗਾਇਬ ਨਜ਼ਰ ਆ ਰਹੀਆਂ ਨੇ, ਕਿਉਂਕਿ ਉਹ ਸਿਰਫ ਤੇ ਸਿਰਫ ਫੋਟੋ ਕਲਚਰ ਦੇ ਵਿੱਚ ਰਹਿ ਗਈਆਂ ਨੇ। ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਬਾਜਵਾ ਹੋਣੀਂ, ਉਹ ਬੀਤੇ ਦਿਨੀਂ ਜਗਜੀਤ ਸਿੰਘ ਡੱਲੇਵਾਲ ਨੂੰ ਉਹਨਾਂ ਦੇ ਮਰਨ ਵਰਤ ਵਾਲੀ ਜਗ੍ਹਾ ਦੇ ਉੱਪਰ ਜਾ ਕੇ ਮਿਲਦੇ ਨੇ, ਫੋਟੋ ਖਿਚਵਾ ਕੇ ਪਾ ਦਿੱਤੀ ਜਾਂਦੀ ਹੈ, ਪਰ ਉਸ ਤੋਂ ਜ਼ਿਆਦਾ ਕੁਝ ਨਹੀਂ ਕੀਤਾ ਜਾਂਦਾ। ਕੀ ਆਲ ਪਾਰਟੀ ਮੀਟਿੰਗ ਨਹੀਂ ਬੁਲਾਈ ਜਾ ਸਕਦੀ? ਕੀ ਸਾਰੀਆਂ ਵਿਰੋਧੀ ਧਿਰ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਉਹ ਪੰਜਾਬ ਸਰਕਾਰ ਤੇ ਇੰਨਾ ਦਬਾਅ ਨਹੀਂ ਬਣਾ ਸਕਦੀਆਂ ਕਿ ਕੁਝ ਕੀਤਾ ਜਾਵੇ? ਜਾਂ ਫਿਰ ਕੀ ਸਾਰੀਆਂ ਪੰਜਾਬ ਦੀਆਂ ਪਾਰਟੀਆਂ ਇਕੱਠੀਆਂ ਹੋ ਕੇ ਦਿੱਲੀ ਨਹੀਂ ਪਹੁੰਚ ਸਕਦੀਆਂ? ਕੀ ਇਹ ਸਾਰੇ ਲੋਕ ਮਿਲ ਕੇ ਦਿੱਲੀ ਦੇ ਵਿੱਚ ਬੈਠੇ ਹੋਏ ਉਹਨਾਂ ਅੰਨ੍ਹੇ ਬੋਲੇ ਹੋ ਚੁੱਕੇ ਲੀਡਰਾਂ ਨੂੰ ਨਹੀਂ ਮਿਲ ਸਕਦੇ ਜਿਹੜੇ ਗੱਲ ਕਰ ਸਕਣ, ਜਿਹੜੇ ਇਸ ਚੀਜ਼ ਦਾ ਹੱਲ ਕਰ ਸਕਣ? ਕਿਸਾਨਾਂ ਦੇ ਹੀ ਮੁੱਦੇ ਨਹੀਂ ਨੇ, ਮਜ਼ਦੂਰਾਂ ਦੇ ਬਹੁਤ ਵੱਡੇ ਮੁੱਦੇ ਨੇ, ਬਹੁਤ ਸਾਰੀਆਂ ਹੋਰ ਦਿੱਕਤਾਂ ਨੇ। ਪੰਜਾਬ ਨੂੰ ਵਿੱਤੀ ਤੌਰ ਤੇ ਲੁੱਟਿਆ ਜਾ ਰਿਹਾ, ਪੰਜਾਬ ਦੇ ਆਰਡੀਐਫ ਫੰਡ ਦੇ ਉੱਪਰ ਰੋਕ ਲੱਗ ਜਾਂਦੀ ਹੈ। ਕੁਝ ਸਮੇਂ ਲਈ ਆਰਡੀਐਫ ਫੰਡ ਦੇ ਉੱਪਰ ਗੱਲ ਕਰ ਲੈਂਦੇ ਹਾਂ। ਜਦੋਂ ਆਰਡੀਐਫ ਫੰਡ ਰੋਕਿਆ ਜਾਂਦਾ ਹੈ ਪੰਜਾਬ ਸਰਕਾਰ ਦਾ, ਤਾਂ ਇਹ ਇੱਕ ਪੋਲੀਟੀਕਲ ਲੜਾਈ ਹੋਣੀ ਚਾਹੀਦੀ ਸੀ, ਪੋਲੀਟੀਕਲ ਤਰੀਕੇ ਨਾਲ ਲੜੀ ਜਾਣ ਵਾਲੀ ਲੜਾਈ ਸੀ, ਕਿਉਂਕਿ ਉਧਰੋਂ ਜੇਕਰ ਆਰਡੀਐਫ ਫੰਡ ਰੁਕਿਆ ਤਾਂ ਉਹ ਪੋਲੀਟੀਕਲ ਦਿੱਕਤ ਦੇਣ ਦੇ ਲਈ ਹੀ ਰੋਕਿਆ ਗਿਆ ਹੈ। ਪਰ ਜਦੋਂ ਪੰਜਾਬ ਸਰਕਾਰ ਦੇ ਸਾਹਮਣੇ ਗੱਲ ਆਉਂਦੀ ਹੈ ਤਾਂ ਇਹ ਰੁਖ ਕਰ ਲੈਂਦੇ ਨੇ ਕੋਰਟ ਦਾ। ਕੋਰਟ ਦੇ ਵਿੱਚ ਤਾਂ ਭਾਈ ਤੁਹਾਡਾ ਮੁੱਦਾ 10 ਸਾਲ ਤੱਕ ਵੀ ਅਟਕਿਆ ਰਹਿ ਸਕਦਾ ਹੈ। ਕੀ ਪੰਜਾਬ ਦੇ ਕੋਲ ਇੰਨਾ ਜਿਗਰਾ ਹੈ ਕਿ ਉਹ 10 ਸਾਲ ਉਡੀਕ ਕਰ ਸਕੇ ਕਿ ਜੇਕਰ ਉਸ ਨੂੰ ਆਰਡੀਐਫ ਫੰਡ ਨਹੀਂ ਮਿਲਦਾ ਤਾਂ ਇਹ ਪੰਜਾਬ ਸੁਖਾਵੇਂ ਮਾਹੌਲ ਦੇ ਵਿੱਚ ਚੱਲ ਸਕੇਗਾ? ਬਿਲਕੁਲ ਨਹੀਂ। ਅਜਿਹੇ ਮੁੱਦਿਆਂ ਨੂੰ ਪੋਲੀਟੀਕਲ ਤੌਰ ਦੇ ਉੱਪਰ ਮੈਦਾਨ ਦੇ ਵਿੱਚ, ਸੜਕ ਦੇ ਉੱਪਰ ਆ ਕੇ ਲੜਾਈ ਲੜ ਕੇ ਹੱਲ ਕਰਾਉਣਾ ਹੁੰਦਾ ਹੈ। ਪਰ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਇਹ ਖਾਸਾ ਛੱਡ ਚੁੱਕੀਆਂ ਨੇ, ਪੋਲੀਟੀਕਲ ਲੜਾਈ ਕਰਨੀ ਛੱਡ ਚੁੱਕੀਆਂ ਨੇ। ਬੀਤੇ ਸਮੇਂ ਦੌਰਾਨ ਅਸੀਂ ਇੱਕ ਅਕਾਲੀ ਦਲ ਦੇ ਲੀਡਰ ਦੇ ਨਾਲ ਗੱਲ ਕਰ ਰਹੇ ਸੀ। ਬੇਸ਼ੱਕ ਉਹ ਹੁਣ ਪਾਰਟੀ ਛੱਡ ਚੁੱਕੇ ਨੇ, ਪਰ ਅਸੀਂ ਉਹਨਾਂ ਨਾਲ ਜਦੋਂ ਇਸ ਬਾਰੇ ਗੱਲ ਕੀਤੀ, ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੋਲੀਟੀਕਲ ਲੀਡਰਾਂ ਦੀ ਸੋਚ ਦਾ ਪੱਧਰ ਕਿੱਥੋਂ ਤੱਕ ਰਹਿ ਗਿਆ ਹੈ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਸੜਕ ਤੇ ਆਉਣ ਵਾਲਾ ਖਾਸਾ ਪਾਰਟੀਆਂ ਕਿਉਂ ਛੱਡ ਚੁੱਕੀਆਂ ਨੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਆਪਣੇ ਆਪ ਨੂੰ ਦੱਸਦੀ ਹੈ, ਪਰ ਉਹ ਲੜਾਈ ਦੇ ਵਿੱਚੋਂ ਨਦਾਰਦ ਨਜ਼ਰ ਆਉਂਦੀ ਹੈ, ਕਿਉਂਕਿ ਸੜਕ ਤੇ ਆਉਣ ਦਾ ਖਾਸਾ ਉਹਨਾਂ ਦੇ ਵੱਲੋਂ ਛੱਡ ਦਿੱਤਾ ਗਿਆ ਹੈ। ਤਾਂ ਉਹਨਾਂ ਦਾ ਜਵਾਬ ਸੀ ਕਿ ਜਦੋਂ ਸੜਕ ਤੇ ਆਉਣ ਦਾ ਸਮਾਂ ਸੀ ਉਦੋਂ ਆਉਂਦੇ ਸੀ, ਇਹ ਸਮਾਂ ਸੜਕ ਤੇ ਲੜਾਈ ਕਰਨ ਦਾ ਨਹੀਂ ਹੈ। ਉਹਨਾਂ ਦਾ ਕਹਿਣਾ ਸੀ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਹੈ, ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰਾ ਕੁਝ ਕੀਤਾ ਜਾ ਸਕਦਾ ਹੈ, ਪਰ ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਕੀ ਦਬਾਅ ਬਣਾ ਰਹੇ ਹੋ, ਕੀ ਕਰ ਰਹੇ ਹੋ? ਸਿਰਫ ਸੋਸ਼ਲ ਮੀਡੀਆ ਹੀ ਕੋਈ ਵੱਡਾ ਦਬਾਅ ਨਹੀਂ ਬਣਾਉਂਦਾ। ਜੇਕਰ ਦਿੱਲੀ ਵਾਲੇ ਅੰਦੋਲਨ ਦੀ, ਕਿਸਾਨ ਅੰਦੋਲਨ ਦੀ ਗੱਲ ਕਰੀਏ ਤਾਂ ਸੜਕ ਤੇ ਕਿਸਾਨ ਬੈਠੇ ਹੋਏ ਸੀ, ਮਾਮਲਾ ਇਸ ਕਰਕੇ ਹੱਲ ਹੋਇਆ, ਨਾ ਕਿ ਸੋਸ਼ਲ ਮੀਡੀਆ ਦੇ ਉੱਪਰ ਸਿਰਫ ਵੀਡੀਓ ਪਾ ਦੇਣ ਦੇ ਨਾਲ ਮਾਮਲਾ ਹੱਲ ਹੋ ਗਿਆ ਸੀ। ਹਾਂ, ਸੋਸ਼ਲ ਮੀਡੀਆ ਇੱਕ ਸਾਧਨ ਹੋ ਸਕਦਾ ਹੈ, ਮਾਧਿਅਮ ਹੋ ਸਕਦਾ ਹੈ ਆਪਣੀ ਜਾਣਕਾਰੀ ਦਾ ਪ੍ਰਸਾਰ ਕਰਨ ਦੇ ਲਈ, ਪ੍ਰਚਾਰ ਕਰਨ ਦੇ ਲਈ, ਪਰ ਇਹ ਨਹੀਂ ਹੈ ਕਿ ਤੁਸੀਂ ਸੜਕ ਦਾ ਰਾਹ ਛੱਡ ਦਿਓ, ਤੁਸੀਂ ਆਪਣੇ ਵੱਖ-ਵੱਖ ਪੋਲੀਟੀਕਲ ਤਰੀਕੇ ਦੇ ਨਾਲ ਜਿਹੜੇ ਪ੍ਰਚਾਰ ਕਰਨ ਦੇ ਤਰੀਕੇ ਹੁੰਦੇ ਨੇ, ਸੜਕ ਤੇ ਆਉਣਾ ਜਾਂ ਫਿਰ ਕਿਸੇ ਵੱਡੇ ਮੰਤਰੀ ਨੂੰ ਜਾਂ ਫਿਰ ਕਿਸੇ ਵੱਡੇ ਅਜਿਹੇ ਅਹੁਦੇਦਾਰ ਦਾ ਘਰ ਘੇਰਨਾ ਜਾਂ ਉਸ ਦਾ ਦਫ਼ਤਰ ਘੇਰਨਾ, ਉਸ ਨੂੰ ਸਵਾਲ ਕਰਨਾ। ਜਦੋਂ ਇਹ ਛੱਡ ਕੇ ਤੁਸੀਂ ਸਿਰਫ ਸੋਸ਼ਲ ਮੀਡੀਆ ਦੀ ਲੜਾਈ 'ਚ ਪੈ ਜਾਓਗੇ, ਤੁਸੀਂ ਸਿਰਫ ਫੋਟੋ ਕਲਚਰ ਦੇ ਪਿੱਛੇ ਪੈ ਜਾਓਗੇ, ਤਾਂ ਤੁਸੀਂ ਆਪਣੇ ਆਪ ਨੂੰ ਹੀ ਨਹੀਂ, ਤੁਸੀਂ ਉਹਨਾਂ ਲੋਕਾਂ ਨੂੰ ਵੀ ਖਤਮ ਕਰ ਰਹੇ ਹੋ, ਉਹਨਾਂ ਲੋਕਾਂ ਦੇ ਵੀ ਵਿਸ਼ਵਾਸ ਦੀ ਹੱਤਿਆ ਕਰ ਰਹੇ ਹੋ ਜਿਨ੍ਹਾਂ ਨੇ ਤੁਹਾਨੂੰ ਇਹ ਸੋਚ ਕੇ ਚੁਣਿਆ ਸੀ ਕਿ ਤੁਸੀਂ ਉਹਨਾਂ ਦੇ ਹੱਕਾਂ ਦੇ ਲਈ ਬੋਲੋਗੇ, ਲੜਾਈ ਕਰੋਗੇ। ਪੰਜਾਬ ਦੀ ਹਦੂਦ ਦੇ ਵਿੱਚ ਹੀ ਕਿਸਾਨ ਹਾਲੇ ਨੇ, ਉਹ ਜਦੋਂ ਵੀ ਹਰਿਆਣੇ 'ਚ ਐਂਟਰ ਹੋਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ, ਜ਼ਹਿਰੀਲੇ ਫੁੱਲ ਸਿੱਟੇ ਜਾਂਦੇ ਨੇ, ਉਹਨਾਂ ਦੇ ਉੱਪਰ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਨੇ। ਪੰਜਾਬ ਦਾ ਮੁੱਖ ਮੰਤਰੀ ਮੌਨ ਧਾਰੀ ਬੈਠਾ ਰਹਿੰਦਾ ਹੈ। ਬੇਸ਼ੱਕ ਮੁੱਖ ਮੰਤਰੀ ਮੌਨ ਧਾਰੀ ਬੈਠਾ ਰਹਿੰਦਾ, ਪਰ ਉਸ ਤੋਂ ਜਵਾਬ ਲੈਣ ਦੇ ਤਰੀਕੇ ਹੁੰਦੇ ਨੇ, ਉਸ ਦਾ ਜਵਾਬ ਕਢਵਾਇਆ ਜਾ ਸਕਦਾ। ਉਹ ਕੰਮ ਕਰਨਾ ਹੁੰਦਾ ਹੈ ਵਿਰੋਧੀ ਧਿਰ ਦੇ ਆਗੂਆਂ ਨੇ। ਵਿਰੋਧੀ ਧਿਰ ਦੇ ਆਗੂ ਆਪਸ ਦੇ ਵਿੱਚ ਸਿਰਫ ਚੋਣਾਂ ਤੱਕ ਸੀਮਿਤ ਨੇ। ਉਹਨਾਂ ਨੂੰ ਐਂ ਲੱਗਦਾ ਕਿ ਜੇਕਰ ਅਸੀਂ ਕੋਈ ਚੋਣ ਜਿੱਤ ਲੈਂਦੇ ਹਾਂ, ਅਸੀਂ ਬਹੁਤ ਵੱਡਾ ਮਾਰਕਾ ਮਾਰ ਲੈਂਦੇ ਹਾਂ, ਉਸ ਤੋਂ ਬਾਅਦ ਸਾਡਾ ਬਹੁਤਾ ਕੰਮ ਨਹੀਂ ਰਹਿ ਜਾਂਦਾ। ਚੋਣਾਂ ਵੀ ਕਰਾਈਆਂ ਨਹੀਂ ਜਾ ਰਹੀਆਂ, ਚੋਣਾਂ ਲੁੱਟਣ ਦਾ ਕਲਚਰ ਚੱਲਿਆ ਹੋਇਆ। ਕਿਤੇ ਕਾਗਜ਼ ਪਾੜ ਦਿੱਤੇ ਜਾਂਦੇ ਨੇ, ਕਿਤੇ ਕੁਝ ਕਰ ਦਿੱਤਾ ਜਾਂਦਾ, ਕਿਤੇ ਜ਼ੋਰ ਅਜਮਾਇਸ਼ ਕਰਕੇ ਚੋਣਾਂ ਨੂੰ ਆਪਣੇ ਹੱਕ ਦੇ ਵਿੱਚ ਕਰਨ ਦਾ ਜਾਂ ਫਿਰ ਵੋਟਰਾਂ ਨੂੰ ਡਰਾ ਧਮਕਾ ਕੇ ਆਪਣੇ ਹੱਕ 'ਚ ਵੋਟਾਂ ਪਵਾਉਣ ਦਾ ਤਰੀਕਾ ਚੱਲ ਰਿਹਾ ਹੈ। ਸੋ ਵਿਰੋਧੀ ਧਿਰ ਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਸੀ ਤੇ ਵਿਰੋਧੀ ਧਿਰ ਜੇਕਰ ਤੁਹਾਨੂੰ ਲੱਭਦੀ ਹੈ ਕਿਤੇ, ਤਾਂ ਤੁਸੀਂ ਉਹਨਾਂ ਨੂੰ ਸਵਾਲ ਜ਼ਰੂਰ ਕਰੋ ਕਿ ਭਾਈ ਤੁਸੀਂ ਸੱਤਾ ਦੇ ਵਿੱਚ ਨਹੀਂ ਹੋ, ਪਰ ਤੁਸੀਂ ਕਿਸੇ ਸਮੇਂ ਸੱਤਾ 'ਚ ਸੀ ਜਾਂ ਫਿਰ ਸੱਤਾ 'ਚ ਆਉਣ ਦੀ ਚਾਹ ਰੱਖਦੇ ਹੋ। ਜੇਕਰ ਚਾਹ ਰੱਖਦੇ ਹੋ ਤਾਂ ਕਿਉਂ ਨਹੀਂ ਤੁਸੀਂ ਲੋਕਾਂ ਦੇ ਮੁੱਦੇ ਲੋਕਾਂ ਦੇ ਵਾਂਗ ਸੜਕ ਦੇ ਉੱਪਰ ਆ ਕੇ ਲੜਦੇ? ਕਿਉਂ ਹਰੇਕ ਵਾਰ ਕਿਸਾਨ ਜਥੇਬੰਦੀਆਂ ਨੂੰ ਹੀ ਹਰੇਕ ਵਿਸ਼ੇ ਤੇ ਗੱਲ ਕਰਨੀ ਪੈਂਦੀ ਹੈ? ਪੰਜਾਬ ਦੇ ਵਿੱਚ ਅਕਾਲੀ ਦਲ ਇਸ ਸਮੇਂ ਆਪਣੇ ਆਪ ਦੇ ਵਿੱਚ ਜੂਝ ਰਹੀ ਹੈ। ਉਸ ਤੋਂ ਬਾਅਦ ਕਾਂਗਰਸ ਆਪਸੀ ਪਾਟੋ ਧਾੜ ਦਾ ਸ਼ਿਕਾਰ ਹੈ, ਪਰ ਉਹ ਵੱਡੇ ਪੱਧਰ ਤੇ ਮੰਨਿਆ ਜਾਂਦਾ ਹੈ ਕਿ ਅਜਿਹੀ ਪਾਰਟੀ ਹੈ ਜਿਹੜੀ ਕਿ ਵੱਡੇ ਪੱਧਰ ਤੇ ਲਾਮਬੰਦੀ ਕਰਕੇ ਘੱਟੋ ਘੱਟ ਪੰਜਾਬ ਦੇ ਵਿੱਚ ਤਾਂ ਇਹੋ ਜਿਹਾ ਸੰਘਰਸ਼ ਕਰ ਸਕਦੀ ਹੈ, ਜਾਂ ਫਿਰ ਇਕੱਠੇ ਹੋ ਕੇ ਦਿੱਲੀ ਜਾ ਕੇ, ਇਸ ਸਮੇਂ ਸੱਤਰ ਵੀ ਚੱਲ ਰਿਹਾ ਹੈ, ਉੱਥੇ ਜਾ ਕੇ ਮੀਟਿੰਗ ਕਰ ਸਕਦੇ ਨੇ, ਕਿਸੇ ਵੱਡੇ ਮੰਤਰੀ ਨੂੰ ਮਿਲ ਸਕਦੇ ਨੇ, ਵੱਖ ਜਗ੍ਹਾ ਤੇ ਜਾ ਕੇ ਪ੍ਰਚਾਰ ਕਰ ਸਕਦੇ ਨੇ ਇਸ ਗੱਲ ਦਾ ਕਿ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਲੁੱਟਿਆ ਪੁੱਟਿਆ ਜਾ ਰਿਹਾ ਹੈ। ਤੁਸੀਂ ਜੇਕਰ ਗੱਲ ਕਰੋਗੇ ਤਾਂ ਲੋਕ ਤੁਹਾਡੀ ਗੱਲ ਕਰਨਗੇ, ਲੋਕ ਤੁਹਾਡੇ ਤੇ ਵਿਸ਼ਵਾਸ ਪ੍ਰਗਟਾਉਣਗੇ। ਭਾਜਪਾ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੀ ਭਾਜਪਾ ਪਹਿਲਾਂ ਹੀ ਪਾਟੋ ਧਾੜ ਹੈ। ਜਿਹੜੇ ਪੰਜਾਬ ਦੀ ਭਾਜਪਾ ਦੇ ਪ੍ਰਧਾਨ ਨੇ ਸੁਨੀਲ ਜਾਖੜ ਹੋਣੀ, ਉਹ ਆਪਣੀ ਭਾਜਪਾ ਦੇ ਸੁਰਾਂ ਤੋਂ ਬਿਲਕੁਲ ਉਲਟਾ ਸੁਰ ਰੱਖਦੇ ਹੋਏ ਕਿਸਾਨਾਂ ਦੀ ਗੱਲ ਤਾਂ ਕਰਦੇ ਨੇ, ਪਰ ਕੋਈ ਵੱਡੀ ਲਾਮਬੰਦੀ ਕਰਨ ਦੇ ਵਿੱਚ ਉਹ ਵੀ ਨਾਕਾਮ ਨੇ। ਬਸਪਾ ਪਹਿਲਾਂ ਹੀ ਟੁੱਟੀ ਹੋਈ ਨਜ਼ਰ ਆ ਰਹੀ ਹੈ ਤੇ ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਛੋਟੀਆਂ-ਛੋਟੀਆਂ ਨੇ ਜਾਂ ਫਿਰ ਕਾਮਰੇਡ ਧਿਰਾਂ ਵੀ ਨੇ, ਉਹ ਵੀ ਇੰਨੀਆਂ ਵੱਡੀ ਆਵਾਜ਼ ਬੁਲੰਦ ਨਹੀਂ ਕਰ ਪਾ ਰਹੀਆਂ ਜਿੰਨੇ ਦੀ ਲੋੜ ਹੈ। ਸੋ ਅੱਜ ਗੱਲ ਆਪਾਂ ਕੀਤੀ ਹੈ ਪੰਜਾਬ ਦੀਆਂ ਵਿਰੋਧੀ ਧਿਰਾਂ ਤੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਰੋਜ਼ ਉਸੇ ਪਾਰਟੀ ਨੂੰ, ਉਸੇ ਉਹਨਾਂ ਨੂੰ ਹੀ ਭੰਡੀ ਜਾਈਏ ਜਿਹੜੇ ਸੱਤਾ 'ਚ ਬੈਠੇ ਹੋਏ ਨੇ। ਬਰਾਬਰ ਦੇ ਭਾਗੀਦਾਰ ਉਹ ਵੀ ਨੇ ਜਿਹੜੇ ਉਸ ਦੇ ਖਿਲਾਫ ਆਵਾਜ਼ ਬੁਲੰਦ ਨਹੀਂ ਕਰ ਰਹੇ ਤੇ ਵਿਰੋਧੀ ਧਿਰ ਦੇ ਵਿੱਚ ਨੇ। ਸੋ ਬਹੁਤ ਲੋੜ ਹੈ, ਪੰਜਾਬ ਇਸ ਸਮੇਂ ਹਰ ਪਾਸਿਓਂ ਲੁੱਟਿਆ ਪੁੱਟਿਆ ਜਾ ਰਿਹਾ ਹੈ। ਵਿਰੋਧੀ ਧਿਰਾਂ ਨੂੰ ਤੇ ਸੱਤਾਧਾਰੀ ਧਿਰ ਨੂੰ ਬੋਲਣ ਦੇ ਲਈ ਲਾਉਣਾ ਚਾਹੀਦਾ ਹੈ। ਉਹਨਾਂ ਨੂੰ ਸਵਾਲ ਕਰੋ, ਵੱਧ ਤੋਂ ਵੱਧ ਬੋਲਣ ਦੇ ਲਈ ਉਹਨਾਂ ਨੂੰ ਉਤਸ਼ਾਹਿਤ ਕਰੋ। ਜੁੜੇ ਰਹੋ Punjabi Radio Punjabi TV USA ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।